ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਦੀ ਵੀਡੀਓ ਬਹੁਤ ਸੋਹਣੀ ਵੀਡੀਓ ਲੈ ਕੇ ਆਈ ਹਾਂ ਉਹਨਾਂ ਭੈਣਾਂ ਲਈ ਜਿਹੜੀਆਂ ਪਰੇਸ਼ਾਨ ਨੇ, ਜਿਨ੍ਹਾਂ ਦੇ ਹੇਅਰ ਜਿਹੜੇ ਨੇ ਨਾ ਉਮਰ ਤੋਂ ਪਹਿਲਾਂ ਹੀ ਵਾਈਟ ਹੋਣਾ ਸ਼ੁਰੂ ਹੋ ਗਏ ਨੇ, ਝੜਦੇ ਆ, ਵਾਲ ਟੁੱਟਦੇ ਆ, ਤੇ ਉਹ ਕੋਈ ਕਲਰ ਕਰ ਵੀ ਕਰ ਸਕਦੇ ਆ ਨਾ। ਆਪਣਾ ਜਦੋਂ ਕੋਈ ਕੈਮੀਕਲ ਵਾਲਾ ਕਲਰ ਸ਼ੁਰੂ ਕਰਦੇ ਨੇ ਵਾਲਾਂ ਤੇ ਲਗਾਉਣਾ, ਤੇ ਉਹ ਕੀ ਹੁੰਦਾ ਹੈ, ਹੋਰ ਜ਼ਿਆਦਾ ਵਾਲ ਜਿਹੜੇ ਆ ਵਾਈਟ ਆਣੇ ਸ਼ੁਰੂ ਹੋ ਜਾਂਦੇ ਨੇ। ਤੇ ਉਹ ਸਮੱਸਿਆ ਨੂੰ ਲੈ ਕੇ ਬਹੁਤ ਜ਼ਿਆਦਾ ਭੈਣਾਂ ਪਰੇਸ਼ਾਨ ਨੇ, ਤੇ ਉਹਦਾ ਮੈਂ ਹੱਲ ਲੈ ਕੇ ਆਈ ਹਾਂ। ਤੁਹਾਨੂੰ ਇੱਕ ਨੈਚੁਰਲ ਡਾਈ ਦੱਸਾਂਗੀ ਤੇ ਉਹਨੂੰ ਬਣਾਉਣ ਦਾ ਤਰੀਕਾ ਦੱਸਦੀ ਹਾਂ, ਤੇ ਉਹਨੂੰ ਕਿੱਦਾਂ ਬਣਾਉਣਾ ਤੇ ਕਿੱਦਾਂ ਤੁਸੀਂ ਇਸਤੇਮਾਲ ਕਰਨਾ ਹੈ। ਉਹ ਤੁਸੀਂ ਹਫਤੇ 'ਚ ਚਾਹੇ ਦੋ ਵਾਰ ਇਸਤੇਮਾਲ ਕਰ ਸਕੋਗੇ, ਚਾਹੇ ਤੁਸੀਂ ਇੱਕ ਵਾਰ ਹੀ ਕਰ ਲਿਓ, ਹਨਾ। ਤੇ ਉਹ ਹੈਗਾ ਵੀ ਜਦੋਂ ਤੁਸੀਂ ਸਿਰ ਧੋਣਾ ਹੋਵੇ ਨਾ, ਓਇਲ ਨਹੀਂ ਲੱਗਾ ਹੋਣਾ ਚਾਹੀਦਾ ਤੁਹਾਡੇ ਵਾਲਾਂ ਨੂੰ, ਵਾਲ ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ। ਉਹ ਡਾਈ ਉਸ ਟਾਈਮ ਲਾਣੀ ਹੈ। ਨੈਚੁਰਲ ਡਾਈ ਹੈ, ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਕੋਈ ਵੀ ਐਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਡੇ ਵਾਲਾਂ ਨੂੰ ਨੁਕਸਾਨ ਪਹੁੰਚਾਏਗੀ। ਵਾਲ ਤੁਹਾਡੇ ਲੰਬੇ ਵੀ ਹੋ ਜਾਣਗੇ ਤਾਂ ਐਦਾਂ ਸ਼ਾਈਨਿੰਗ ਵੀ ਮਾਰਨ ਲੱਗ ਜਾਣਗੇ, ਤੇ ਜਿਹੜੇ ਵਾਈਟ ਵਾਲ ਨੇ ਉਹ ਤੁਹਾਡੇ ਹੌਲੀ ਹੌਲੀ ਜਿਹੜੇ ਆ ਨਾ ਬਲੈਕ ਹੋਣਾ ਸ਼ੁਰੂ ਹੋ ਜਾਣਗੇ। ਕਈ ਵਾਰ ਹੁੰਦਾ ਹੈ ਕਿ ਥੋੜਾ ਜਿਹੜੀਆਂ ਇਹ ਵਾਲੀਆਂ ਦੇਸੀ ਨੁਸਖੇ ਹੁੰਦੇ ਨੇ ਥੋੜਾ ਟਾਈਮ ਜ਼ਰੂਰ ਲੈਂਦੇ ਆ, ਪਰ ਇੱਕ ਨੈਚੁਰਲ ਜਿਹਾ ਕਲਰ ਦੇ ਜਾਂਦੇ ਨੇ। ਤੇ ਜਿਹੜੇ ਆਪਾਂ ਬਾਜ਼ਾਰਾਂ 'ਚ ਲਾਉਂਦੇ ਹਾਂ ਨਾ ਲਿਆ ਕੇ ਕੈਮੀਕਲ ਵਾਲੀਆਂ ਕਰੀਮਾਂ, ਚਾਹੇ ਟਿਊਬਾਂ, ਚਾਹੇ ਕਲਰ, ਉਹ ਇੱਕਦਮ ਕਲਰ ਤਾਂ ਕਾਲਾ ਕਰ ਦਿੰਦੀਆਂ ਨੇ ਹੇਅਰ ਦਾ, ਪਰ ਉਹਦੇ ਨਾਲ ਕੀ ਹੁੰਦਾ, ਬਾਅਦ 'ਚ ਨੁਕਸਾਨ ਬਹੁਤ ਹੁੰਦਾ ਵਾਲਾਂ ਦਾ। ਉਹ ਜਿਹੜੇ ਦੋ ਚਾਰ ਵਾਲ ਪਹਿਲਾਂ ਵਾਈਟ ਹੋਏ ਹੁੰਦੇ ਨੇ, ਉਹਨੂੰ ਆਪਾਂ ਕਾਲੇ ਕਰਦੇ ਕਰਦੇ ਹੋਰ ਜਿਹੜੇ ਵਾਲ ਨੇ ਉਹ ਵੀ ਵਾਈਟ ਹੋ ਜਾਂਦੇ ਨੇ। ਤੇ ਵੀਡੀਓ ਐਂਡ ਤੱਕ ਦੇਖਣਾ, ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਆਪਾਂ ਤੁਹਾਨੂੰ ਦੱਸਦੇ ਹਾਂ ਬਣਾਣੀ ਉਹ ਰੈਮਡੀ ਕਿੱਦਾਂ ਬਣਾਉਣੀ ਹੈ, ਤੇ ਵੀਡੀਓ ਜਿਹੜੀ ਐਂਡ ਤੱਕ ਦੇਖਣਾ ਤੇ ਚਲੋ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਹਾਂਜੀ, ਕੁਝ ਇਸ ਪ੍ਰਕਾਰ ਦੀ ਹੈਗੀ ਇਹ ਵਾਲੀ ਡਾਈ। ਇਹਦੇ ਵਿੱਚ ਸਿਰਫ ਇੱਕੋ ਹੀ ਚੀਜ਼ ਪੈਂਦੀ ਹੈ, ਨਾ ਕੋਈ ਇਹ ਮਹਿੰਦੀ ਹੈ, ਨਾ ਕੋਈ ਕਲਰ ਹੈ, ਨਾ ਕਿਸੇ ਪ੍ਰਕਾਰ ਦੀ ਇਹ ਡਾਈ ਹੈ। ਇਹ ਕੀ ਚੀਜ਼ ਹੈ ਤੁਹਾਡੇ ਨਾਲ ਆਪਾਂ ਉਹੀ ਸ਼ੇਅਰ ਕਰਨ ਲੱਗੇ ਹਾਂ, ਕਿਸ ਤਰੀਕੇ ਨਾਲ ਬਣਦੀ ਹੈ। ਵੀਡੀਓ ਜਿਹੜੀ ਤੁਸੀਂ ਪੂਰੀ ਦੇਖਿਓ ਤੇ ਸਾਰੀ ਵਿਧੀ ਤੁਸੀਂ ਜਾਣ ਲਓ। ਤੇ ਲਓ ਜੀ, ਇਹਦੇ ਇਹ ਡਾਈ ਬਣਾਉਣ ਲਈ ਆਪਾਂ ਲੋਹੇ ਦਾ ਬਰਤਨ ਚਾਹੀਦਾ ਆਪਾਂ ਨੂੰ, ਚਾਹੇ ਆਪਣੇ ਘਰ ਕੜਾਹੀ ਹੋਵੇ, ਚਾਹੇ ਕੋਈ ਵੀ ਲੋਹੇ ਦਾ ਨਾ ਬਰਤਨ ਹੋਵੇ। ਤੇ ਉਹਦੇ ਵਿੱਚ ਆਪਾਂ ਇੱਕ ਗਲਾਸ ਪੂਰਾ ਪਾਣੀ ਦਾ ਪਾ ਦੇਣਾ ਇੱਦਾਂ। ਥੋੜ੍ਹਾ ਜਦੋਂ ਗਰਮ ਹੋਣਾ ਸ਼ੁਰੂ ਹੋ ਜਾਣਾ ਤੇ ਇਹ ਹੈਗਾ ਆਂਵਲਾ ਪਾਊਡਰ। ਆਂਵਲੇ ਦਾ ਪਾਊਡਰ ਜਿਹੜਾ ਹੈ ਨਾ, ਉਹ ਤੁਸੀਂ ਕਿਸੇ ਗਰੋਸਰੀ ਸਟੋਰ ਤੋਂ ਵੀ ਲੈ ਸਕਦੇ ਹੋ, ਔਨਲਾਈਨ ਵੀ ਮੰਗਵਾ ਸਕਦੇ ਹੋ, ਤੇ ਕਿਤੋਂ ਵੀ ਇਹ ਤੁਹਾਨੂੰ ਆਸਾਨੀ ਨਾਲ ਇਹ ਮਿਲ ਜਾਂਦਾ ਹੈ। ਤੇ ਆਂਵਲਾ ਸਿਰਫ ਆਂਵਲੇ ਦਾ ਹੀ ਪਾਊਡਰ, ਨਾ ਕੋਈ ਮਹਿੰਦੀ, ਨਾ ਕੋਈ ਹੋਰ ਚੀਜ਼। ਆਂਵਲਾ ਲਿਆ, ਉਹਦੇ ਵਿੱਚ ਆਪਾਂ ਤਿੰਨ ਚਮਚ, ਜਾਣੀ ਕਿ ਇੱਕ ਗਲਾਸ ਪਾਣੀ ਦੇ ਵਿੱਚ ਤਿੰਨ ਚਮਚ ਭਰ ਕੇ ਆਪਾਂ ਜਿਹੜਾ ਪਾਊਡਰ ਹੈ ਨਾ ਆਂਵਲੇ ਦਾ ਉਹ ਪਾ ਦਿੱਤਾ ਹੈ। ਤੇ ਇਹਨੂੰ ਹੁਣ ਆਪਾਂ ਕੀ ਕਰਨਾ, ਸਲੋ ਗੈਸ 'ਤੇ ਹੌਲੀ ਹੌਲੀ ਪੱਕਣ ਦੇਣਾ। ਜਿਹੜਾ ਇੱਕ ਗਲਾਸ ਪਾਣੀ ਪਾਇਆ, ਜਿੰਨੇ ਤੱਕ ਉਹ ਅੱਧਾ ਨਹੀਂ ਹੋ ਜਾਂਦਾ ਹੈ ਨਾ, ਤੇ ਉਹ ਓਨਾ ਚਿਰ ਉਹਨੂੰ ਆਪਾਂ ਹੌਲੀ ਹੌਲੀ ਪਕਾਈ ਜਾਣਾ। ਤੇ ਇਹਦਾ ਕਲਰ ਜਿਹੜਾ ਨਾ ਇੱਕਦਮ ਬਲੈਕ ਹੋਣਾ ਸ਼ੁਰੂ ਹੋ ਜਾਣਾ। ਅਤੇ ਆਂਵਲਾ ਤਾਂ ਤੁਸੀਂ ਜਾਣਦੇ ਹੀ ਹੋ ਤੁਹਾਡੇ ਹੈ ਨਾ, ਇਹ ਆਪਾਂ ਨੂੰ ਕਿੰਨਾ ਫਾਇਦੇਮੰਦ ਹੈ ਆਪਣੇ ਹੇਅਰ ਲਈ, ਆਪਣੇ ਸਰੀਰ ਲਈ, ਆਪਣੇ ਪਾਚਨ ਲਈ। ਆਂਵਲੇ ਦੇ ਤਾਂ ਇੰਨੇ ਫਾਇਦੇ ਹੁੰਦੇ ਨੇ। ਇਹਦਾ ਜੂਸ, ਆਂਵਲਾ ਖਾਓ, ਇਹਦਾ ਜੂਸ ਪੀਓ ਅਤੇ ਬਹੁਤ ਵਧੀਆ। ਜਿਵੇਂ ਹੁਣ ਸਰਦੀ ਆਉਣੀ ਹੈ, ਸਰਦੀ ਵਿੱਚ ਤਾਂ ਆਂਵਲੇ ਆਮ ਹੋ ਜਾਂਦੇ ਨੇ। ਇਹ ਤੁਸੀਂ ਆਪਣੇ ਜ਼ਰੂਰ ਤੁਸੀਂ ਇਸਤੇਮਾਲ ਕਰਿਆ ਕਰੋ ਆਪਣੇ, ਜਿਵੇਂ ਹੈ ਨਾ, ਜਿਵੇਂ ਅਚਾਰ ਬਣਾ ਲਿਆ, ਅਚਾਰ ਦੇ ਰੂਪ 'ਚ ਖਾ ਲਿਆ, ਜਿੱਦਾਂ ਕੱਚਾ ਵੀ ਕੋਈ ਖਾ ਲੈਂਦਾ, ਕੋਈ ਚਟਣੀ ਬਣਾ ਕੇ ਵੀ ਆਂਵਲੇ ਦੀ ਖਾ ਲੈਂਦਾ, ਜੂਸ ਬਣਾ ਕੇ। ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੀ ਕਿੱਦਾਂ ਆਪਾਂ ਘਰ ਵਿੱਚ ਆਂਵਲੇ ਦਾ ਜੂਸ ਵੀ ਬਣਾ ਸਕਦੇ ਹਾਂ। ਉਹ ਵੀ ਰੈਮਡੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਉਹ ਆਪਾਂ ਇੱਕ ਗਲਾਸ ਜੂਸ ਦਾ ਰੋਜ਼ ਪੀ ਲਓ ਆਂਵਲੇ ਦਾ, ਅਤੇ ਆਂਵਲੇ ਦੇ ਤਾਂ ਇੰਨੇ ਫਾਇਦੇ ਹੁੰਦੇ ਨੇ, ਉਹਦੇ ਨਾਲ ਹੇਅਰ ਜਿਹੜੇ ਨੇ ਨੈਚੁਰਲ ਕਾਲੇ ਹੋਣੇ ਸ਼ੁਰੂ ਹੁੰਦੇ ਨੇ, ਕਾਲੇ ਹੀ ਰਹਿੰਦੇ ਨੇ, ਝੜਦੇ ਵੀ ਨਹੀਂ ਹੈਗੇ ਵਾਲ, ਕਮਜ਼ੋਰ ਵੀ ਨਹੀਂ ਪੈਂਦੇ ਹੈਗੇ ਵਾਲ। ਅਤੇ ਆਂਵਲਾ ਅੱਖਾਂ ਲਈ ਵੀ ਠੀਕ ਹੈ, ਸਕਿਨ ਲਈ ਵੀ ਠੀਕ ਹੈ, ਪੇਟ ਲਈ ਠੀਕ ਹੈ, ਬਹੁਤ ਸਾਰੇ ਆਂਵਲੇ ਦੇ ਫਾਇਦੇ ਨੇ। ਅਤੇ ਲਓ ਜੀ, ਆਹ ਦੇਖੋ, ਹੌਲੀ ਹੌਲੀ ਪੱਕਣਾ ਜਦੋਂ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਇਹਦਾ ਕਲਰ ਜਿਹੜਾ ਨਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਇੱਕਦਮ ਇਹ ਕਰੀਮੀ ਫੋਮ ਵਾਂਗੂ ਬਣ ਜਾਂਦਾ, ਬਿਲਕੁਲ ਕਰੀਮੀ ਫੋਮ 'ਚ ਆ ਕੇ ਅਤੇ ਇੱਕਦਮ ਕਲਰ ਜਿਹੜਾ ਇਹਦਾ ਬਲੈਕ ਬਣ ਜਾਂਦਾ ਹੈ। ਅਤੇ ਆਹ ਇੱਦਾਂ ਕੁਛ ਇਹਦਾ ਕਲਰ ਬਣ ਜਾਂਦਾ ਹੈ। ਆਪਾਂ ਜਦੋਂ ਵੀ ਹੈ ਨਾ ਬਾਜ਼ਾਰੋਂ ਕੋਈ ਵੀ ਜਿਹੜਾ ਕਲਰ ਲਿਆ ਕੇ ਲਾਉਂਦੇ ਹਾਂ, ਉਹਦਾ ਅਸਰ ਤਾਂ ਚਲੋ ਇਹ ਜਦੇ ਹੀ ਹੋ ਜਾਂਦਾ, ਜਦੇ ਬਲੈਕ ਵਾਲ ਹੋ ਜਾਂਦੇ ਨੇ, ਪਰ ਬਾਅਦ ਵਿੱਚ ਵਾਲਾਂ ਨੂੰ ਬਹੁਤ ਨੁਕਸਾਨ ਹੁੰਦਾ। ਇਸ ਕਰਕੇ ਮੈਂ ਤੁਹਾਨੂੰ ਇਹੀ ਸਲਾਹ ਦੇਵਾਂਗੀ, ਤੁਸੀਂ natural dye, ਇੱਦਾਂ ਦੀ ਡਾਈ ਜਿਹੜੀ ਉਹ ਇਸਤੇਮਾਲ ਕਰਿਆ ਕਰੋ। ਇਹ ਥੋੜ੍ਹਾ ਟਾਈਮ ਜ਼ਰੂਰ ਲੈਂਦੀ ਹੈ, ਹੌਲੀ ਹੌਲੀ ਇਹ ਆਪਣਾ ਅਸਰ ਜਿਹੜਾ ਛੱਡਣਾ ਸ਼ੁਰੂ ਕਰ ਦਿੰਦੀ ਹੈ, ਜਿੱਥੇ ਕਿ ਤੁਹਾਨੂੰ ਉਹ ਡਾਈ ਦਾ ਮਤਲਬ ਕਿ ਇਹ ਉਹ ਮਿੰਟੋ ਮਿੰਟ ਹੋ ਜਾਂਦੇ ਨੇ, ਉਹ ਤਾਂ ਕੈਮੀਕਲ ਹੁੰਦੇ ਨੇ, ਉਹਦੇ ਨਾਲ ਬਾਅਦ 'ਚ ਵਾਲਾਂ ਦਾ ਨੁਕਸਾਨ ਹੁੰਦਾ ਏ। ਅਤੇ ਇਹ ਦੇਖੋ, ਇੱਦਾਂ ਇਹਦਾ ਕਲਰ ਜਿਹੜਾ ਨਾ ਹੌਲੀ ਹੌਲੀ ਜਦੋਂ ਆਪਾਂ ਲਾਉਣਾ ਸ਼ੁਰੂ ਕਰ ਦੇਵਾਂਗੇ ਨਾ, ਅਤੇ ਆਹ ਦੇਖੋ, ਹੌਲੀ ਹੌਲੀ ਬਲੈਕ ਵਾਲ ਜਿਹੜੇ ਆਪਣੇ ਸ਼ੁਰੂ ਹੋ ਜਾਣਗੇ, ਜਿਹੜੇ ਵਾਈਟ ਹੇਅਰ ਆਏ ਹੁੰਦੇ ਨੇ ਨਾ, ਹੌਲੀ ਹੌਲੀ ਨੈਚੁਰਲ ਕਾਲੇ ਸ਼ੁਰੂ ਹੋ ਜਾਂਦੇ ਨੇ ਸ਼ੁਰੂ। ਅਤੇ ਤੁਸੀਂ ਇਹ ਆਸਾਨ ਤਰੀਕੇ ਨਾਲ ਦੇਖੋ ਬਣਾ ਕੇ ਇੱਦਾਂ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਦੋ ਤਿੰਨ ਵਾਰੀ ਵਾਸਤੇ ਬਣਾ ਲਓ, ਜ਼ਿਆਦਾ ਨਾ ਬਣਾਓ, ਜਾਣੀ ਕਿ ਤਿੰਨ ਕੁ ਵਾਰ ਦਾ ਬਣਾ ਕੇ ਸਟੋਰ ਕਰ ਸਕਦੇ ਹੋ ਤੁਸੀਂ। ਸ਼ੁਰੂ ਸ਼ੁਰੂ ਵਿੱਚ ਦੋ ਵਾਰੀ ਲਾਓ ਹਫਤੇ ਵਿੱਚ, ਉਸ ਤੋਂ ਬਾਅਦ ਫਿਰ ਤੁਸੀਂ ਹੌਲੀ ਹੌਲੀ ਜਦੋਂ ਤੁਹਾਡੇ ਨੈਚੁਰਲ ਵਾਲ ਸ਼ੁਰੂ ਹੋ ਜਾਣੇ ਨੇ ਕਾਲੇ ਬਣਨੇ, ਤਾਂ ਤੁਸੀਂ ਉਸ ਟਾਈਮ ਬਾਅਦ 'ਚ ਇੱਕ ਵਾਰ ਵੀ ਲਗਾ ਸਕਦੇ ਹੋ। ਅਤੇ ਦੇਖੋ, ਕਲਰ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਹੱਥਾਂ 'ਤੇ ਲਗਾ ਕੇ ਵੀ ਦੱਸ ਰਹੀ ਹਾਂ। ਦੇਖੋ, ਥੋੜ੍ਹਾ ਥੋੜ੍ਹਾ ਬਲੈਕ ਜਿਵੇਂ ਸ਼ੁਰੂ ਹੋ ਜਾਂਦਾ, ਇੱਦਾਂ ਹੀ ਆਪਣੇ ਹੇਅਰ 'ਤੇ ਬਲੈਕ ਕਲਰ ਜਿਹੜਾ ਇਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਅਤੇ ਤੁਸੀਂ ਜਿਹੜੀਆਂ ਨੈਚੁਰਲ ਡਾਈਆਂ ਨੇ ਨਾ, ਉਹੀ ਇਸਤੇਮਾਲ ਕਰਿਆ ਕਰੋ, ਜਿਹੜੀ ਕੈਮੀਕਲ ਵਾਲੇ ਕਲਰ ਹੁੰਦੇ ਨੇ ਉਹ ਬਿਲਕੁਲ ਨਾ ਇਸਤੇਮਾਲ ਕਰਿਆ ਕਰੋ।
ਤੇ ਲੋ ਜੀ, ਇਹ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਹੈ ਡਾਈ। ਤੇ ਇਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ। ਇਦਾਂ ਹੀ ਆਪਾਂ ਤੁਹਾਨੂੰ ਸੋਹਣੇ ਸੋਹਣੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਰ ਪ੍ਰਕਾਰ ਦੀਆਂ, ਤੁਹਾਡੇ ਜਿਹੜੀ ਵੀ ਸਮੱਸਿਆ ਹੈ ਉਹਦੇ ਬਾਰੇ ਤੁਹਾਨੂੰ ਹੱਲ ਦੱਸਾਂਗੇ। ਤਾਂ ਹਾਂਜੀ, ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਈ ਹੋਵੇਗੀ ਇਹ ਵਾਲੀ ਡਾਈ। ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਸੀਂ ਇੱਕ ਦੋ ਵਾਰ ਲਗਾ ਕੇ ਇਹ ਨਾ ਸਮਝਣਾ ਕਿ ਸਾਡੇ ਵਾਲ ਕਾਲੇ ਨਹੀਂ ਹੋਏ। ਜਦੋਂ ਤੁਸੀਂ ਲਗਾਉਣ ਲੱਗ ਜਾਓਗੇ ਨਾ, ਹੌਲੀ ਹੌਲੀ ਹਫਤੇ 'ਚ ਦੋ ਵਾਰੀ ਲਾਉਣਾ ਸ਼ੁਰੂ ਕਰ ਦਿਓ, ਫਿਰ ਹੌਲੀ ਹੌਲੀ ਇੱਕ ਵਾਰ ਕਰ ਦਿਓ, ਤੁਹਾਡੇ ਨੈਚੁਰਲ ਵਾਲ ਜਿਹੜੇ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਇਹ ਨੈਚੁਰਲ ਡਾਈ ਹੈ, ਹੌਲੀ ਹੌਲੀ ਆਪਣਾ ਜਿਹੜਾ ਅਸਰ ਛੱਡਦੀ ਹੈ। ਇਹ ਤੁਸੀਂ ਇਹ ਨਾ ਸਮਝਣਾ ਕਿ ਇੱਕ ਵਾਰ ਲਗਾਇਆ ਸੀ, ਦੋ ਵਾਰ ਲਗਾਇਆ ਤੇ ਕਾਲੇ ਨਹੀਂ ਹੋਏ। ਹੌਲੀ ਹੌਲੀ ਇਹ ਜਿਹੜਾ ਆਪਣਾ ਕਲਰ ਜਦੋਂ ਛੱਡਣਾ ਸ਼ੁਰੂ ਕਰ ਦਿੰਦੀ ਹੈ ਨਾ, ਨੈਚੁਰਲ ਵਾਲ ਕਾਲੇ ਹੋ ਜਾਂਦੇ, ਬਹੁਤ ਸੋਹਣੇ ਹੇਅਰ ਹੋ ਜਾਂਦੇ ਨੇ। ਤੇ ਉਮੀਦ ਹੈ ਕਿ ਤੁਹਾਨੂੰ ਇਹ ਵਾਲੀ ਡਾਈ ਜਿਹੜੀ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਨਾ। ਕੋਈ ਜ਼ਿਆਦਾ ਚੀਜ਼ਾਂ ਨਹੀਂ ਇਹਦੇ ਵਿੱਚ ਪੈਂਦੀਆਂ ਹੈਗੀਆਂ, ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੇ ਆਂਵਲੇ ਦਾ ਪਾਊਡਰ ਹੁੰਦਾ ਹੈ, ਚਾਹੇ ਕਿਸੇ ਸ਼ੋਪ ਤੋਂ ਖਰੀਦ ਸਕਦੇ ਹੋ, ਚਾਹੇ ਆਨਲਾਈਨ ਤੁਸੀਂ ਮੰਗਵਾ ਵੀ ਸਕਦੇ ਹੋ। ਤੇ ਤੁਸੀਂ ਇਦਾਂ ਡਾਈ ਬਣਾ ਕੇ ਤੇ ਤੁਸੀਂ ਆਪਣੇ ਹੇਅਰ ਤੇ ਇਸਤੇਮਾਲ ਕਰ ਸਕਦੇ ਹੋ। ਤੇ ਕੱਲ ਨੂੰ ਫਿਰ ਆਪਾਂ ਇੱਕ ਨਿਊ ਵੀਡੀਓ ਲੈ ਕੇ ਆਵਾਂਗੇ। ਤੁਸੀਂ ਕਮੈਂਟ ਕਰਕੇ ਦੱਸਣਾ ਕਿਸ ਚੀਜ਼ ਤੇ ਵੀਡੀਓ ਤੁਸੀਂ ਪਸੰਦ ਕਰੋਗੇ, ਆਪਾਂ ਉਸ ਉਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ। ਕਾਫੀ ਵੀਡੀਓ ਮੈਂ ਅਪਲੋਡ ਕੀਤੀਆਂ ਹੋਈਆਂ ਨੇ, ਜਿਵੇਂ ਕਿ ਚਿਹਰੇ ਤੇ, ਛਾਈਆਂ ਤੇ, ਓਪਨ ਪੋਰਸ, ਸਾਰਾ ਕੀਤਾ ਹੋਇਆ। ਜਿਹੜਾ ਵੀ ਤੁਸੀਂ ਕਮੈਂਟ ਕਰੋਗੇ, ਜਿਸ ਚੀਜ਼ ਤੇ ਚਾਹੋਗੇ ਵੀਡੀਓ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਚਲੋ ਜੀ, ਫਿਰ ਮਿਲਦੇ ਹਾਂ ਕੱਲ ਨੂੰ ਇੱਕ ਨਈ ਵੀਡੀਓ ਵਿੱਚ। Bye bye.